ਅਕਾਲ ਜੀ, ਤੁਸੀਂ ਦੇਖ ਰਹੇ ਹੋ five G news ਤੇ ਮੈਂ ਪ੍ਰਦੀਪ ਸਿੰਘ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਹੋਇਆ ਭਰਵਾਂ ਇਕੱਠ। ਪੰਜਾਬ ਪ੍ਰਧਾਨ ਰਾਜਾ ਵੜਿੰਗ ਵੱਲੋਂ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਲਿਆ ਕਰੜੇ ਹੱਥੀਂ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਨੇੜਲੇ ਪਿੰਡ ਮਰਾੜ ਕਲਾਂ ਵਿਖੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਇੱਕ ਭਰਵੇਂ ਇਕੱਠ ਨੂੰ ਸੰਬੋਧਨ ਕੀਤਾ ਗਿਆ। ਦੱਸਿਆ ਜਾਂਦਾ ਹੈ ਕਿ ਕਾਂਗਰਸ ਪਾਰਟੀ ਦੀ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਹਰਕੀਰਤ ਸਿੰਘ ਸੰਧੂ ਅਤੇ ਬਲਾਕ ਸੰਮਤੀ ਦੀ ਚੋਣ ਲੜ ਰਹੇ ਸਾਬਕਾ ਥਾਣੇਦਾਰ ਹਰਨੇਕ ਸਿੰਘ ਮਰਾੜ ਦੇ ਲਈ ਅੱਜ ਰਾਜਾ ਵੜਿੰਗ ਨੇ ਪਿੰਡ-ਪਿੰਡ ਜਾ ਕੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਲਈ ਚੋਣ ਪ੍ਰਚਾਰ ਕੀਤਾ ਅਤੇ ਕਾਂਗਰਸ ਦੀ ਸਰਕਾਰ ਦੇ ਕੀਤੇ ਹੋਏ ਕੰਮਾਂ ਦੀ ਝੜੀ ਲਾਈ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਰਾਜਾ ਵੜਿੰਗ ਆਪਣੇ ਇੱਕ ਭਾਸ਼ਣ ਮੌਕੇ ਮੀਡੀਆ ਦੇ ਕੈਮਰੇ ਤੋਂ ਬਚਦੇ ਹੋਏ ਨਜ਼ਰ ਆਏ, ਤਾਂ ਜੋ ਭਾਸ਼ਣ ਦੌਰਾਨ ਕੁਝ ਅਣਬੋਲਿਆ ਸ਼ਬਦ ਨਾ ਬੋਲਿਆ ਜਾਵੇ। ਇਸ ਮੌਕੇ ਸਾਬਕਾ ਸਰਪੰਚ ਜਸਪਾਲ ਸਿੰਘ ਤਖਤ ਮਲਾਣਾ, ਸਾਬਕਾ ਸਰਪੰਚ ਬਲਜੀਤ ਸਿੰਘ ਬਰਾੜ, ਸਾਬਕਾ ਸਰਪੰਚ ਸਿਕੰਦਰ ਸਿੰਘ ਸੰਧੂ, ਸਾਬਕਾ ਸਰਪੰਚ ਭਾਨ ਸਿੰਘ ਬਾਜਾ ਤੋਂ ਇਲਾਵਾ ਸੀਨੀਅਰ ਕਾਂਗਰਸੀ ਆਗੂ ਹਰਚਰਨ ਹਰਚਰਨ ਸਿੰਘ ਸੋਥਾ, ਭੀਨਾ ਬਰਾੜ, ਗੁਰਜੰਟ ਸਿੰਘ ਬਰਾੜ, ਸੁਖਵੀਰ ਸਿੰਘ ਸੰਧੂ, ਡਾਕਟਰ ਬਲਕਰਨ ਸਿੰਘ ਚੱਕ ਮੋਤਲੇਵਾਲਾ ਤੋਂ ਇਲਾਵਾ ਮਜ਼ਦੂਰ ਯੂਨੀਅਨ ਦੇ ਆਗੂ ਲਖਵੀਰ ਸਿੰਘ ਲੱਖਾ ਤਖਤ ਮਲਾਣਾ ਅਤੇ ਮੌਜੂਦਾ ਸਰਪੰਚ ਬੇਅੰਤ ਸਿੰਘ ਫੌਜੀ ਅਤੇ ਸਮੁੱਚੀ ਪੰਚਾਇਤ ਤੋਂ ਇਲਾਵਾ ਮਰਾੜ ਕਲਾਂ, ਮੋਤਲੇਵਾਲਾ, ਵੱਟੂ ਅਤੇ ਚੱਕ ਮੋਤਲੇਵਾਲਾ ਦੇ ਪਿੰਡ ਵਾਸੀ ਹਾਜ਼ਰ ਸਨ। ਪਿੰਡ ਮਰਾੜ ਕਲਾਂ ਦੇ ਕਲੱਬ ਪ੍ਰਧਾਨ ਹਨੀ ਬਰਾੜ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਹੀ ਸਤਿਕਾਰਯੋਗ ਹਰਕੀਰਤ ਸਾਡਾ ਨੌਜਵਾਨ ਸਾਥੀ ਪਾਲ ਸਿੰਘ ਤਖਤ ਮਲਾਣਾ ਸਾਹਿਬ ਦਾ ਬੇਟਾ, ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ, ਕਾਂਗਰਸ ਪਾਰਟੀ ਦੇ ਸਮੁੱਚੇ ਆਗੂ ਸਾਹਿਬਾਨ, ਮਾਫੀ ਚਾਹੁੰਦਾ ਨਾਂ ਨਾ ਲਵਾਂਗਾ, ਇਸ ਨਗਰ ਦੇ ਗੁਰਜੰਟ ਸਿੰਘ ਬਰਾੜ, ਸੁਖਬੀਰ ਸਿੰਘ ਸੰਧੂ ਸਾਹਿਬ, ਅਜੇਪਾਲ ਬਰਾੜ ਜੀ ਦੇ ਭਰਾ ਤੇ ਸਾਰੇ ਹੀ ਸਾਥੀਓ, ਨਵਦੀਪ ਕੌਰ ਜੀ ਹੈ, ਵੀਨਾ ਜੀ ਹੈ, ਸੋਢਾ ਸਾਹਿਬ ਹੈ, ਗੁਰਪ੍ਰੀਤ ਹੈ, ਸਾਡਾ ਜੋਤ ਬਰਾੜ ਹੈ, ਵਧਾਈਆਂ ਵਾਲੇ ਸਾਥੀ ਹੈ, ਰਿੰਕੂ ਹੈ, ਇੰਦਰ ਜੀ ਹੈ, ਸਰਪੰਚ ਸਾਹਿਬ ਬੈਠੇ ਹੈ। ਇਹ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਵੋਟਾਂ ਦੇ ਵਾਸਤੇ ਤੁਹਾਡੇ ਕੋਲੇ ਆਏ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਤੁਸੀਂ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਇਹ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਕਾਮਯਾਬ ਕਰਨਾ। ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਖਾਸ ਕਰਕੇ ਕਾਂਗਰਸੀ ਪਰਿਵਾਰਾਂ ਤੋਂ ਔਰ ਉਹਨਾਂ ਪਿੰਡਾਂ ਵਾਲੇ।
ਦਾ ਕਮਾਉਂਦਾ ਸੀ ਤੇ ਉਹਨੂੰ ਅਕਲ ਆਈ ਕਿ ਯਾਰ, ਇੱਕ ਪੈਸੇ ਦੀ ਖਾਤਰ ਹੀ ਤੁਰੇ ਫਿਰਦੇ ਆ। ਸਾਡੇ ਤਾਂ ਹਿੰਦੁਸਤਾਨ ਵਾਲਿਆਂ ਨੇ ਸ਼ੇਰ ਤੇ ਪੰਜਾਬ ਦੇ ਸ਼ੇਰਾਂ ਨੇ ਗੋਰਿਆਂ ਨੂੰ ਕੱਢਿਆ ਤੇ ਅਸੀਂ ਯਾਰ ਇਹਨਾਂ ਦੇ ਝਾੜੂ ਤੇ ਡਰਾਈਵਰੀਆਂ ਕਰਦੇ ਫਿਰਦੇ ਆ। ਬਹੁਤ ਸਤਿਕਾਰਯੋਗ ਆ, ਬੜੇ ਸੌਖੇ ਲੋਕ ਆ ਜਿਨ੍ਹਾਂ ਨੂੰ ਇੱਥੇ ਰੋਟੀ ਸੌਖੀ ਮਿਲੀ ਜਾਂਦੀ ਹੈ।
ਜੋ ਵੀ ਮੇਰਾ ਭਰਾ ਇੱਥੇ ਬਹਿ ਕੇ ਰੋਟੀ ਕਮਾ ਕੇ ਖਾ ਸਕਦਾ, ਮੈਂ ਉਹਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਾਂ ਕਿਸਾਨ ਹੈ ਤੇ ਮਜ਼ਦੂਰ ਹੈ। ਭਰਾਵੋ, ਜਿਹੜੇ ਸਾਡੇ ਗਰੀਬ ਲੋਕ ਹੈ, ਉਹ ਇੱਥੇ ਦੁਬਈ ਚਲੇ ਜਾਂਦੇ ਆ ਲੱਖ ਡੇਢ ਲੱਖ ਲਾ ਕੇ, ਉੱਥੇ ਵੀ ਜਾ ਕੇ ਤੇ ਮਜ਼ਦੂਰ ਹੈ। ਕਿਸਾਨੀ ਕਰਨੀ ਕਿਹੜਾ ਸੌਖੀ ਹੈ? ਰਾਤ ਨੂੰ ਸੱਪਾਂ ਦੀਆਂ ਸਿਰਾਂ ਦੇ ਪੈਰ ਧਰਨੇ ਪੈਂਦੇ ਆ। ਤੇ ਜਿਹੜੇ ਸਾਡੇ ਬਜ਼ੁਰਗਾਂ ਨੇ ਕਿਰਤਾਂ ਕੀਤੀਆਂ ਮਜ਼ਦੂਰਾਂ ਚੋਂ, ਉਹਨਾਂ ਨੂੰ ਪਤਾ ਹੈ ਕਿ ਰੋਟੀ ਕਿਵੇਂ ਬਣਦੀ ਹੈ। ਜਿੰਨੀ ਕਿਰਤ ਕਰੇ ਓਨਾ ਅੱਗੇ ਚਲਾ ਗਿਆ। ਪਰ ਚੰਦ ਕੁ ਲੋਕ ਆ ਜਿਹੜੇ ਪੰਜਾਬ ਵਿੱਚ ਲੁੱਟ ਕੇ ਖਾ ਗਏ ਪੰਜਾਬ ਨੂੰ। ਪਰ ਅਸੀਂ ਸੋਚ ਬਦਲਦੇ ਬਦਲਦੇ, ਜਿਵੇਂ ਰਾਜਾ ਜੀ ਨੌਜਵਾਨ ਦਿੱਤੇ ਕਾਂਗਰਸ ਨੇ ਆਪਾਂ ਨੂੰ, ਉਸ ਤਰ੍ਹਾਂ ਰਾਜਾ ਜੀ ਨੇ ਸਾਨੂੰ ਇੱਕ ਨੌਜਵਾਨ ਹੋਣਹਾਰ ਬੱਚਾ ਦਿੱਤਾ। ਤੁਸੀਂ ਉਹਨੂੰ ਪਛਾਣਦੇ ਹੋਵੋਗੇ, ਬਹੁਤਾ ਸਾਰਿਆਂ ਦੀ ਰੂਬਰੂ ਹੋਇਆ ਵੀ ਨਹੀਂ ਗਿਆ ਕਿਉਂਕਿ ਉਨੱਤੀ ਉਨੱਤੀ ਪਿੰਡ ਹੈ। ਇਹ ਸਰਕਾਰ ਨੇ ਦਿਨ ਵੀ ਆਪਾਂ ਨੂੰ ਥੋੜੇ ਜਿਹੇ ਲਿਆ ਕੇ ਇਲੈਕਸ਼ਨ ਦਾ ਅਨਾਉਂਸ ਕੀਤਾ। ਮੈਂ ਸਾਰੇ ਹੀ ਆਸੇ-ਪਾਸੇ ਪਿੰਡਾਂ ਚ ਤੇ ਮਰਾੜ ਕਲਾਂ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਦੋ ਕਿ ਚਾਰ ਮਿੰਟਾਂ ਤੱਕ ਪੰਜਾਬ ਪ੍ਰਧਾਨ ਤੇ ਉਹਨਾਂ ਦੀ ਸਾਰੀ ਟੀਮ ਕਾਂਗਰਸ ਦੀ ਆਪਣੇ ਦੋ ਤਿੰਨ ਮਿੰਟਾਂ ਵਿੱਚ ਹਾਲ ਵਿੱਚ ਪਹੁੰਚਣ ਵਾਲੇ ਹੈ। ਸਾਰੇ ਸਾਥੀ ਜਿਹੜੇ ਬਾਹਰ ਜਾਂ ਖੜੇ ਹੈ, ਚਾਹ ਲੈ ਕੇ ਵੀਰ ਜੀ ਕੁਰਸੀ ਤੇ ਆ ਕੇ ਬਹਿ ਕੇ ਚਾਹ ਪੀ ਲਓ ਤੇ ਆਪਾਂ ਉਹਨਾਂ ਦੇ ਵਿਚਾਰ ਸੁਣ ਸਕੀਏ। ਗੱਲ ਵਿੱਚ ਰਹਿ ਗਈ ਕਿ ਜਿਹੜਾ ਕਿਸਾਨ ਕਿਸਾਨੀ ਕਰਦਾ, ਉਹਨੇ ਮਿਹਨਤ ਕਰਕੇ ਆਪਦਾ ਰੁਤਬਾ ਬਣਾਇਆ। ਜੇ ਕਿਸੇ ਕੋਲ ਪੰਜ ਕਿੱਲੇ ਸੀ ਜਾਂ ਦਸ ਕਿੱਲੇ ਬਣਾਏ ਆ, ਠੇਕਿਆਂ ਤੇ ਲੈ ਲੈ ਜ਼ਮੀਨਾਂ ਕਿਰਤ ਕਰ ਕਰਕੇ। ਤੇ ਜਿਹੜਾ ਮਜ਼ਦੂਰ ਹੈ ਕਿ ਰੋਟੀ ਬਣਾਉਣੀ ਬੜੀ ਦਾ ਵਾਅਦਾ ਕੀਤਾ, ਤੇ ਮੇਰੇ ਵਿੱਚ ਬੈਠੇ ਬਜ਼ੁਰਗ ਤੇ ਜਿਨ੍ਹਾਂ ਨੂੰ ਪੱਚੀ ਸੌ ਪੈਨਸ਼ਨ ਦੇਣ ਦਾ ਲਾਰਾ ਲਾਇਆ ਸੀ, ਇਹਨਾਂ ਦੇ ਪੂਰੇ ਚਾਰ ਸਾਲ ਗੁਜ਼ਰ ਗਏ, ਨਾ ਇੱਕ ਹਜ਼ਾਰ ਰੁਪਇਆ ਪਾਇਆ ਤੇ ਨਾ ਕਿਸੇ ਨੂੰ ਪੱਚੀ ਸੌ ਪੈਨਸ਼ਨ ਕੀਤੀ। ਇੱਕ ਵੱਡੀ ਗੱਲ ਕਿ ਜਿਹੜੀ ਕਾਂਗਰਸ ਸਰਕਾਰ ਦੀ ਦੇਣ ਸੀ, ਛੋਟੇ ਕਿਸਾਨ ਤੇ ਮਜ਼ਦੂਰ ਨੂੰ ਮਿਲੀ ਅੱਜ ਤੱਕ, ਜਿਹਨੂੰ ਆਪਾਂ ਮਨਰੇਗਾ ਨਰੇਗਾ ਕਹਿੰਦੇ ਆ, ਪਿੰਡ ਦੇ ਸਾਰੇ ਮਜ਼ਦੂਰਾਂ ਨੂੰ ਆਪਾਂ ਨੂੰ ਕੰਮ ਮਿਲਦਾ ਸੀ ਤੇ ਛੋਟੇ ਕਿਸਾਨ ਵੀ ਉਹਦੇ ਚ ਵਿੱਚ ਆ ਗਏ, ਜਿਨ੍ਹਾਂ ਨੂੰ ਸ਼ੈੱਡ ਤੇ ਜਾਂ ਮਜ਼ਦੂਰਾਂ ਨੂੰ ਮਕਾਨ ਦਿੱਤੇ ਜਾਂਦੇ ਸੀ। ਇਹਨਾਂ ਨੇ ਜਾਂਦੇ ਜਾਂਦਿਆਂ ਨੇ ਉਹ ਵੀ ਆਪਣੀ ਖੋਹ ਲਈ ਕਿ ਇਹਨਾਂ ਨੇ ਬੰਦ ਹੀ ਕਰਤਾ ਨਰੇਗਾ ਦਾ ਕੰਮ ਮਾਂ ਦੇ ਪੁੱਤਾਂ ਨੇ। ਇਹਨਾਂ ਨੇ ਤਾਂ ਸਿਰਾ ਹੀ ਲਾਤਾ। ਜਿਹੜੀ ਕਾਂਗਰਸ ਨੇ ਨੀਂਹ ਧਰ ਕੇ ਏਡੀ ਮਜ਼ਬੂਤ ਇੱਕ ਨਰੇਗਾ ਦਿੱਤੀ ਸੀ ਮਜ਼ਦੂਰ ਨੂੰ ਤੇ ਛੋਟੇ ਕਿਸਾਨ ਨੂੰ, ਇਹਨਾਂ ਨੇ ਭੱਠਾ ਹੀ ਬਾਤਾ ਪਿਓ ਦੇ ਪੁੱਤਾਂ ਨੇ। ਨਿੰਦਣਾ ਤਾਂ ਨਹੀਂ ਸੀ ਮੈਂ ਪਹਿਲਾਂ ਕਿਹਾ, ਪਰ ਜਿਹੜਾ ਇਹਨਾਂ ਨੇ ਮਾੜਾ ਕੀਤਾ ਮੈਂ ਉਹਦੇ ਖਿਲਾਫ ਜ਼ਰੂਰ ਬੋਲੂੰਗਾ। ਤੇ ਪਰ ਇਹਨਾਂ ਨੇ ਬਹੁਤ ਮਾੜਾ ਕੀਤਾ ਪੰਜਾਬ ਨੂੰ। ਤੇ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਸੱਥਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਆਮ ਤੁਹਾਡੇ ਐਮਐਲਏ ਹੋਣਗੇ, ਦੱਸ ਦਿਓ ਭਰਾਵੋ ਮੈਨੂੰ ਕਿਤੇ ਕੋਈ ਐਮਐਲਏ ਆ ਕੇ ਸਾਡੇ 'ਚ ਬਹਿ ਕੇ ਉਹਨੇ ਵਿਚਾਰ ਕੀਤੀ ਹੋਵੇ। ਇਹਨਾਂ ਨੇ ਡਟ ਕੇ ਝੂਠੇ ਪਰਚੇ ਤੇ ਗਰਾਂਟਾਂ ਮਜ਼ਦੂਰਾਂ ਦੀਆਂ ਰੋਕੀਆਂ। ਇਹਨਾਂ ਨੇ ਬਹੁਤ ਵੱਡੇ ਤਸ਼ੱਦਦ ਕੀਤੇ ਇਹਨਾਂ ਨੇ ਵੀ। ਪਰ ਫਿਰ ਵੀ ਕਿਹਾ ਸੀ ਕਿ ਸਾਡੇ ਜਿਹੜੇ ਛੋਟੇ ਬੱਚੇ ਉੱਠੇ ਨੇ, ਉਹਨਾਂ ਨੇ ਕਿਹਾ ਸੀ ਕਿ ਆਪਾਂ ਬਾਹਲਾ ਨਿੰਦ ਚੁੰਦ ਕੇ ਵੋਟਾਂ ਨਹੀਂ ਲੈਣੀਆਂ ਕਿਸੇ ਨੇ। ਪਰ ਜੇ ਆਪਾਂ ਉਹ ਭਲਾ ਕੀਤਾ ਅੱਜ ਆਪਾਂ ਨੂੰ ਰਾਜਾ ਜੀ ਨੇ ਬਹੁਤ ਹੋਣਹਾਰ ਨੌਜਵਾਨ, ਜਿਹੜਾ ਚਾਰ ਪੰਜ ਸਾਲ ਕੈਨੇਡਾ ਇੰਗਲੈਂਡ ਚ ਲਾ ਕੇ ਆਇਆ ਤੇ ਇੱਕ ਮਹੀਨੇ ਦਾ ਪੰਜ ਲੱਖ ਰੁਪਈਆ ਕਮਾਉਂਦਾ ਸੀ। ਜਦੋਂ ਉਹ ਟਰੱਕ ਚਲਾ ਕੇ ਸ਼ਾਮ ਨੂੰ ਆ ਕੇ ਰੋਟੀ ਖਾਂਦਾ ਸੀ, ਉਹਨੂੰ ਇੱਕ ਟਾਈਮ ਰੋਟੀ ਚੰਗੀ ਨਹੀਂ ਮਿਲਦੀ। ਸੁਬਾਹ ਦਾ ਚੰਗੀ ਬਣਾ ਕੇ ਖਾ ਜਾਂਦਾ, ਸ਼ਾਮ ਨੂੰ ਕਮਾਈ ਕਰਕੇ ਆ ਕੇ ਰੋਟੀ ਨਹੀਂ ਚੰਗੀ ਖਾਧੀ ਜਾਂਦੀ ਸੀ ਉਤੋਂ, ਜਿਹੜਾ ਚਾਰ ਪੰਜ ਲੱਖ ਰੁਪਈਆ ਕਮਾਵੇ ਬੱਚਾ। ਪਰ ਉਹਨੇ ਵੀ ਜਦੋਂ ਦਿਨੋਂ ਦਿਨ ਕਮਾਈ ਕਰਕੇ ਫਸ ਹੋਏ ਗਿਆ ਤੇ ਵੀਹ ਪੱਚੀ ਲੱਖ ਰੁਪਈਆ ਘਰਦਿਆਂ ਦਾ ਲਵਾ ਕੇ ਬਾਹਰ ਜਾ ਵੜਿਆ। ਪਹਿਲਾਂ ਤਾਂ ਲਾਉਣ 'ਚ ਲੱਗਾ ਰਿਹਾ ਵੀ ਜਿਹੜਾ ਵੀਹ ਪੱਚੀ ਲੱਖ ਮਾਪਿਆਂ ਦਾ ਲਵਾਇਆ ਉਹ ਵਾਪਸ ਕਰੀਏ। ਉਹ ਲਾਉਂਦੇ ਲਾਉਂਦੇ ਨੂੰ ਲਾਲਚ ਪੈ ਗਿਆ, ਪਰ ਤਿੰਨ ਚਾਰ ਜਦੋਂ ਚਾਰ ਕੁ ਸਾਲ ਹੋ ਗਏ, ਉਹਨੂੰ ਪਤਾ ਲੱਗ ਗਿਆ ਕਿ ਪੰਜਾਬ ਦੀ ਧਰਤੀ ਤੇ ਬਿਨਾਂ ਕੋਈ ਧਰਤੀ ਚੰਗੀ ਨਹੀਂ ਗੀ।